ਜਸ ਗਾਇਓ ਸੰਤ ਜਨਾ ਮਿਲ ਹਰ ਜਸ ਗਾਇਓ ਸੰਤ ਜਨਾ ਮਿਲ ਪੁਲਸਾ ਨਾਨਕ ਮਤ ਪਾਈ ਹੋਰੇ ਪਰ ਸਾਗ ਨਾਨਕ ਮਤ ਪਾਈ ਹਰ ਜਸ ਗਾਇਓ ਸੰਤ ਜਨਾ ਮਿਲ ਹਰ ਜਸ ਗਾਇਓ ਸੰਤ ਜਨਾ ਮਿਲ ਸ੍ਰੀ ਵਾਹਿਗੁਰੂ ਜੀ ਤਨਾ ਸ੍ਰੀ ਮਹਲਾ ਪੰਜਵਾਂ ਘਰਬਾ ਰਵਾ ਇੱਕ ਓੰਕਾਰ ਤਉ ਗੁਰ ਪ੍ਰਸਾਦਿ ਬੰਦਨਾ ਹਰ ਬੰਦਨਾ ਗਣ ਗਾਓ ਗੋਪਾਲ ਰਾਈ ਬੰਦਨਾ ਹਰ ਬੰਦਨਾ ਗਣ ਗਾਓ ਗੋਪਾਲ ਰਹਾ ਵੜਾ ਭਾਗ ਭੇਟੇ ਗੁਰਦੇਵਾ ਕੋਟ ਪਰਾਧ ਮਿਟੇ ਹਰ ਸੇਵਾ ਚਰਨ ਕਮਲ ਜਾ ਕਾ ਮੰਨ ਰਾਪੈ ਸੋ ਗਣਤ ਸਜਨ ਨਾ ਬਿ ਆਪ ਸਾਗਰ ਤਰਿਆ ਸਾਧੂ ਸੰਗੇ ਨਿਰਪੋ ਨਾਮ ਜਪੋ ਹਰ ਰੰਗੇ ਪਰ ਤਨ ਜੋ ਕਿਛ ਪਾਪ ਨਾ ਫੇੜੇ ਜਮ ਜੰਦਾਰ ਨ ਆਵੇ ਤ੍ਰਿਸਨਾ ਇਹ ਅਗਨ ਪ੍ਰਭ ਆਪ ਬੁਝਾਈ ਨਾਨਕ ਉਦਰੇ ਪ੍ਰਭ ਸਰਣਾਈ ਤ੍ਰਿਸਨਾ ਇਹ ਅਗਨ ਪ੍ਰਭ ਆਪ ਬੁਝਾਈ ਨਾਨਕ ਉਦਰੇ ਪ੍ਰਭ ਸਰਣਾਈ